ਮਾਤਾ ਹੂ ਕਲਗੀਧਰ ਕੀ ਸਿੱਖੀ ਦੀ ਪਾਤਸ਼ਾਲਾ ਤੰਤਰ ਮਾਤਾ ਗੁਜਰੀ ਜੀ ਦੇ 400ਵੇਂ ਜਨਮ ਦਿਹਾੜੇ ਮੌਕੇ ਸਾਡੀ ਖਾਸ ਪੇਸ਼ਕਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਤਨੀ ਕਲਗੀ ਧਰਤੀ ماں ਸਿੱਖੀ ਦੀ ਪਾਤਸ਼ਾਲਾ ਕੁਰਬਾਨੀਆਂ ਦੀ ਮੂਰਤ ਮਾਤਾ ਗੁਜਰੀ ਜੀ ਦਾ ਜਨਮ ਮਾਤਾ ਬਿਸ਼ਨ ਕੋਚੀ ਜੀ ਤੇ ਪਵਿੱਤਰ ਕੋਖੋ ਪਿਤਾ ਸ਼੍ਰੀ ਲਾਲ ਚੰਦ ਦੇ ਘਰ ਸੰਸੋਣਾ 1924 ਈਸਵੀ ਨੂੰ ਕਰਤਾਰਪੁਰ ਸੈਵੀਖੇ ਹੋਇਆ ਸੀ ਬਚਪਨ ਤੋਂ ਹੀ ਧਾਰਮਿਕ ਮਿਰਤੀ ਵਾਲੇ ਗੁਜਰੀ ਜੀ ਨੇ ਵਿਆਹ ਉਪਰੰਤ ਗੁਰੂਪਤੀ ਸ਼੍ਰੀ ਗੁਰੂ ਤੇਗਪਾਹਾ ਜੀ ਦੀ ਰੂਹਾਨੀਅਤ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਦਿਆਂ ਸਮੁੱਚਾ ਜੀਵਨ ਸਿੱਖੀ ਦੀ ਫੁਲਵਾੜੀ ਨੂੰ ਪਰਫੁੱਲਿਤ ਕਰਨ ਵਿੱਚ ਸਮਰਪਿਤ ਕਰ ਦਿੱਤਾ ਸੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਆਪ ਗੁਰੂਪਤੀ ਸ਼੍ਰੀ ਗੁਰੂ ਤੇਗਪਾਹਾ ਜੀ ਨਾਲ ਬਕਾਲੇ ਆ ਗਏ ਜਿੱਥੇ ਗੁਰਸਿੱਖੀ ਦੇ ਅਗਲੇ ਮਹਾਨ ਪੜਾਅ ਦੀ ਭੂਮਿਕਾ ਲਿਖੀ ਜਾਣੀ ਸੀ। ਮਾਤਾ ਗੁਜਰੀ ਜੀ ਨੇ ਸਿੱਖੀ ਦੇ ਇਸ ਪੜਾਅ ਵਿੱਚ ਵੱਡੀ ਭੂਮਿਕਾ ਨਿਭਾਈ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਗੱਦੀ ਉੱਤੇ ਬਿਰਾਜਮਾਨ ਹੋਣ ਤੋਂ ਬਾਅਦ ਵੀ ਮਾਤਾ ਗੁਜਰੀ ਜੀ ਪੂਰੇ ਸਮਰਪਣ ਨਾਲ ਗੁਰਸਿੱਖੀ ਦੇ ਮਾਰਗ ਉੱਤੇ ਚੱਲਦੇ ਰਹੇ ਆਪ ਹਮੇਸ਼ਾ ਗੁਰੂਪਤੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਹੀ ਵਿਚਰੇ ਸਨ ਗੁਰੂਪਤੀ ਦਾ ਹੁਕਮ ਮੰਨ ਕੇ ਹੀ ਆਪ ਪਟਨਾ ਸਾਹਿਬ ਠਹਿਰੇ ਸਨ ਤੇ ਦਸਮ ਪਿਤਾ ਦੇ ਪ੍ਰਕਾਸ਼ ਤੋਂ ਬਾਅਦ ਗੁਰੂਪਤੀ ਦੇ ਹੁਕਮ ਨਾਲ ਹੀ ਵਾਪਸ ਅਨੰਦਪੁਰ ਸਾਹਿਬ ਪਰਤੇ ਸਨ ਇਕ ਆਦਰਸ਼ ਸੁਪਤਕ ਤੇ ਆਦਰਸ਼ ਮਾਤਾ ਦੇ ਰੂਪ ਵਿੱਚ ਮਨੁੱਖੀ ਸਭਿਅਤਾ ਦੇ ਸਦੀਵੀ ਪ੍ਰੇਰਨਾ ਸਰੋਤ ਮਾਤਾ ਗੁਜਰੀ ਜੀ ਦੀ ਸੇਵਾ ਸ਼ਰਧਾ ਤੇ ਸਮਰਪਣ ਦੀ ਮੂਰਤ ਸਨ ਜੋ ਵਿਛੜੇ ਹਾਲਾਤਾਂ ਵਿੱਚ ਵੀ ਆਪਣੇ ਫਰਜ਼ ਬੜੀ ਚੜ੍ਹਦੀ ਕਲਾ ਨਾਲ ਨਿਭਾਉਂਦੇ ਰਹੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਦਿੱਲੀ ਚਾਨੀ ਚੋਪ ਵਿੱਚ ਹੋਈ ਸ਼ਹੀਦੀ ਤੋਂ ਬਾਅਦ ਕੇਵਲ 9 ਸਾਲਾਂ ਦੇ ਗੋਬਿੰਦ Rai ਜੀ ਦਾ ਗੁਰਤਾ ਗੱਦੀ ਉੱਤੇ ਬਿਰਾਜਮਾਨ ਹੋਣਾ ਮਾਤਾ ਗੁਜਰੀ ਜੀ ਦੇ ਜੀਵਨ ਦਾ ਸਭ ਤੋਂ ਔਖਾ ਤੇ ਨਿਰਣਾਇਕ ਮੋੜ ਸੀ। ਇਸੋ ਮਾਤਾ ਗੁਜਰੀ ਜੀ ਨੇ ਸਿੱਖੀ ਸਿਦਕ ਅਤੇ ਡਿੜਤ ਨਾਲ ਇਤਿਹਾਸ ਦਾ ਸਭ ਤੋਂ ਖੂਬਸੂਰਤ ਇੱਕ ਗੌਰਵਸ਼ਾਲੀ ਵਰ ਕਾਪਣਾ ਦਿੱਤਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਗੁਰਤਾਕਾਲ ਸਮੇਂ ਵੀ ਮਾਤਾ ਗੁਜਰੀ ਜੀ ਸਿੱਖ ਪੰਥ ਵਿੱਚ ਵੱਡਾ ਯੋਗਦਾਨ ਪਾਉਂਦੇ ਰਹੇ। ਖਾਲਸਾ ਪੰਥ ਦੀ ਸਜਣਾ ਸਮੇ ਮਾਤਾ ਗੁਜਰੀ ਜੀ ਨੇ ਸਿੱਖਾਂ ਦੀਆਂ ਸਾਰੀਆਂ ਸ਼ੰਕਾਵਾਂ ਦੂਰ ਕੀਤੀਆਂ। ਕਲਗੀਧਰ ਜੀ ਦੇ ਖਾਲਸਾ ਪੰਥ ਨੂੰ ਮਜ਼ਬੂਤ ਕਰਨ ਅਤੇ ਜੰਗਾਂ ਯੁੱਧਾਂ ਵਿੱਚ ਰੁੱਝੇ ਹੋਣ ਸਮੇ ਮਾਤਾ ਗੁਜਰੀ ਜੀ ਨੇ ਬੜੇ ਹੀ ਸੁਚੇਤ ਤੇ ਤੰਗ ਦਾ ਪਰਿਵਾਰ ਦੀ ਸੇਵਾ ਸੰਭਾਲ ਕੀਤੀ ਸੀ ਮਾਤਾ ਗੁਜਰੀ ਜੀ ਦੁਆਰਾ ਦਿੱਤੀ ਸੰਸਕਾਰਾ ਕਰਕੇ ਹੀ ਪਾਪਾ ਚੁਰਾਵਰ ਸਿੰਘ ਤੇ ਪਾਪਾ ਫਤਿਹ ਸਿੰਘ ਤੇ ਵजीर खान ਦੀ ਪਰਵਾਹ ਨਾ ਕਰਦਿਆਂ ਵੇਖੋ ਫਤਿਹ ਅਡੋਲ ਰਹਿੰਦਿਆਂ ਸਰਹੰਦ ਦੀ ਦੀਵਾਰ ਵਿੱਚ ਜਿੰਦਾ ਚੜਿਆ ਜਾਣਾ ਮਨਜ਼ੂਰ ਕੀਤਾ ਸੀ ਸਹਿਜਾਤਿਆਂ ਦੀ ਲਾਸਾਨੀ ਸ਼ਹੀਦੀ ਦਾ ਸਮਾਚਾਰ ਸੁਣਨ ਤੋਂ ਬਾਅਦ ਆਪ ਵੀ ਅਕਾਲ ਪੁਰਖ ਪਰਮਾਤਮਾ ਦੀ ਕੋਧ ਵਿੱਚ ਜਾ ਬਿਰਾਜੇ ਸਨ ਕੁਰਪਤੀ ਸ਼੍ਰੀ ਗੁਰੂ ਤੇਗ ਪਾਹਾ ਜੀ ਦੇ ਅਡੋਲ ਸਿਮਰਨ ਪੋਲਿਆ ਕੇ ਕੁਰਬਾਨੀ ਕੱਕ ਦੀ ਪਾਵਨ ਭਾਵਨਾ ਨੂੰ ਸੰਪੂਰਨ ਹੋਈ ਮਹਾਨ ਸ਼ਖਸੀਅਤ ਮਾਤਾ ਗੁਜਰੀ ਜੀ ਨੇ ਸਪੁੱਤਰ ਬਾਲ ਗੋਬਿੰਦ ਰਾਏ ਜੀ ਦੇ ਕੁਰਤਾ ਗੱਤੀ ਉੱਤੇ ਬੈਠਣ ਤੋਂ ਲੈ ਕੇ ਪੌਂਟਾ ਸਾਹਿਬ ਤੇ ਅਨੰਦਪੁਰ ਸਾਹਿਬ ਦੀਆਂ ਰੂਹਾਂ ਕਾ ਖਾਲਸਾ ਦੀ ਸਾਜਨਾ ਤੇ ਜੰਗਾਂ ਨੂੰ ਬੜੇ ਕੋਲੋਂ ਵੇਖਿਆ ਤੇ ਮਾਣਿਆ ਸੀ ਜਿਸ ਤੇ ਮਾਤਾ ਗੁਜਰੀ ਜੀ ਅੰਦਰ ਵਿਲੱਖਣ দৃੜਤਾ ਪੈਦਾ ਕਰ ਦਿੱਤੀ ਸੀ ਅਸੀ ਮਾਤਾ ਕੁਜਰੀ ਜੀ ਦੇ 400ਵੇਂ ਜਨਮ ਦਿਹਾੜੇ ਮੌਕੇ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ